ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੀਆਂ ਵੀਡੀਓ ਵਿੱਚ ਤੁਸੀਂ ਪੈਂਟ ਦਾ ਨਾਪ ਲੈਣਾ, ਕਟਾਈ ਕਰਨੀ, ਪੇਸਟਿੰਗ ਕਰਨੀ ਤੇ ਸਿਲਾਈ ਕਰਨੀ ਹੈ ਵੀਡੀਓ ਮੈਂ ਅਪਲੋਡ ਕਰ ਚੁੱਕਿਆ। ਜੇਕਰ ਤੁਸੀਂ ਉਹ ਵੀਡੀਓ ਨਹੀਂ ਵੇਖੀਆਂ ਤਾਂ ਮੇਰੀ ਚੈਨਲ ਦੀ ਪਲੇਲਿਸਟ ਜਾਂ ਡਿਸਕ੍ਰਿਪਸ਼ਨ ਵਿੱਚ ਜਾ ਕੇ ਸਾਰੀਆਂ ਵੀਡੀਓ ਦੇਖ ਸਕਦੇ ਹੋ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੈਂਟ ਨੂੰ ਪ੍ਰੈਸ ਕਰਨਾ ਸਿੱਖਾਂਗੇ। ਸਭ ਤੋਂ ਪਹਿਲਾਂ ਆਪਾਂ ਅੰਦਰ ਵਾਲੀਆਂ ਜੋ ਸਿਲਾਈਆਂ ਹਨ ਉਹਨਾਂ ਨੂੰ ਚੀਰ ਕੇ ਇਸ ਤਰੀਕੇ ਨਾਲ ਵਧੀਆ ਤਰੀਕੇ ਨਾਲ ਆਪਾਂ ਬਿਠਾ ਲੈਣਾ ਹੈ। ਤੁਸੀਂ ਆਰਾਮ ਨਾਲ ਇਸ ਸਿਲਾਈਆਂ 'ਤੇ ਪ੍ਰੈਸ ਮਾਰਨੀ ਹੈ। ਦੋਨੋਂ ਪੈਂਟ 'ਤੇ ਸਾਈਡਾਂ 'ਤੇ ਆਪਾਂ ਇਹਨਾਂ ਨੂੰ ਵਧੀਆ ਤਰੀਕੇ ਨਾਲ ਚੀਰ ਲੈਣਾ ਹੈ ਇਸ ਤਰੀਕੇ ਨਾਲ। ਉਸ ਤੋਂ ਬਾਅਦ ਆਪਾਂ ਨੂੰ ਇੱਕ ਇਸ ਤਰੀਕੇ ਨਾਲ ਗੱਦੀ ਦੀ ਲੋੜ ਪਵੇਗੀ। ਫਿਰ ਜਿੰਨੀਆਂ ਵੀ ਆਪਾਂ ਸਿਲਾਈਆਂ ਲਾਈਆਂ ਹਨ, ਇਹ ਬੈਕ ਵਾਲੀ ਸਿਲਾਈ ਹੈ, ਇਸ ਤਰੀਕੇ ਨਾਲ ਆਪਾਂ ਪੱਟ ਉੱਤੇ ਰੱਖ ਕੇ ਪ੍ਰੈਸ ਦੇ ਨਾਲ ਇਸ ਨੂੰ ਚੰਗੇ ਤਰੀਕੇ ਨਾਲ ਚੀਰ ਲੈਣਾ ਹੈ। ਇਹ ਮੈਂ ਕਾਹਲੀ ਕਾਹਲੀ 'ਚ ਤੁਹਾਨੂੰ ਵੀਡੀਓ ਦਿਖਾ ਰਿਹਾ ਹਾਂ, ਪਰ ਤੁਸੀਂ ਇਸ ਨੂੰ ਵਧੀਆ ਤਰੀਕੇ ਨਾਲ ਚੀਰ ਕੇ ਇਸ ਨੂੰ ਪ੍ਰੈਸ ਨਾਲ ਬਿਠਾ ਲੈਣਾ ਹੈ। ਫਿਰ ਇਸ ਤੋਂ ਬਾਅਦ ਆਪਾਂ ਸਿੱਧੀ ਸਾਈਡ ਤੋਂ ਵੀ ਇਸ 'ਤੇ ਪ੍ਰੈਸ ਕਰਾਂਗੇ ਇਸ ਤਰੀਕੇ ਨਾਲ। ਸਾਰੀ ਸਿਲਾਈ ਤੁਸੀਂ ਵਧੀਆ ਤਰੀਕੇ ਨਾਲ ਬੈਕ ਸਾਈਡ ਵਾਲੀ ਬਿਠਾ ਲੈਣੀ ਹੈ। ਸਾਰੀ ਸਿਲਾਈ 'ਤੇ ਪ੍ਰੈਸ ਮਾਰਨ ਤੋਂ ਬਾਅਦ ਆਪਾਂ ਬੈਕ ਵਾਲੀ ਪਾਕਟ ਉੱਪਰ ਵੀ ਗੱਦੀ ਦੀ ਸਹਾਇਤਾ ਨਾਲ ਤੁਸੀਂ ਪ੍ਰੈਸ ਮਾਰ ਲੈਣੀ ਹੈ ਅਤੇ ਕ੍ਰੋਸ ਪਾਕਟ ਜਿਹੜੀ ਹੈ ਆਪਣੀ ਸਾਈਡਾਂ ਵਾਲੀ, ਉਸ ਨੂੰ ਵੀ ਆਪਾਂ ਵਧੀਆ ਤਰੀਕੇ ਨਾਲ ਬਿਠਾ ਲੈਣਾ ਹੈ। ਦੋਨੋਂ ਸਾਈਡ 'ਤੇ ਕ੍ਰੋਸ ਪਾਕਟ ਹਨ, ਉਹਨਾਂ 'ਤੇ ਵੀ ਪ੍ਰੈਸ ਮਾਰ ਲੈਣੀ ਹੈ ਅਤੇ ਜਿਹੜੇ ਪਲੇਟ ਆਪਾਂ ਪਾਏ ਹਨ ਉਹਨਾਂ ਨੂੰ ਵੀ ਤੁਸੀਂ ਇਸ ਤਰੀਕੇ ਨਾਲ ਬਿਠਾ ਲਿਓ। ਜਿੱਪ, ਸਾਈਡ ਵਾਲੀ ਕ੍ਰੋਸ ਪਾਕਟ, ਬੈਕ ਵਾਲੀ ਪਾਕਟ ਅਤੇ ਜਿੰਨੀਆਂ ਵੀ ਸਿਲਾਈਆਂ ਹਨ ਤੁਸੀਂ ਇਸ ਤਰੀਕੇ ਨਾਲ ਵਧੀਆ ਤਰੀਕੇ ਨਾਲ ਬਿਠਾ ਲੈਣਾ ਹੈ। ਸਾਰੀਆਂ ਸਿਲਾਈਆਂ 'ਤੇ ਪ੍ਰੈਸ ਮਾਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਪੈਂਟ ਨੂੰ ਸਿੱਧੇ ਕਰ ਲੈਣਾ ਹੈ। ਸਿੱਧਾ ਕਰਨ ਤੋਂ ਬਾਅਦ ਆਪਾਂ ਜਿਹੜੀ ਸਿਲਾਈਆਂ ਹਨ, ਇੱਕ ਸਾਈਡ 'ਤੇ ਜਿਹੜੀਆਂ ਦੋ ਸਿਲਾਈਆਂ ਆਉਣਗੀਆਂ ਅੱਗੇ ਤੇ ਪਿੱਛੇ ਵਾਲੀਆਂ, ਉਹਨਾਂ ਨੂੰ ਆਪਸ ਵਿੱਚ ਮਿਲਾ ਕੇ ਪਹਿਲਾਂ ਤੁਸੀਂ ਪੌਂਚੇ 'ਤੇ ਜਾਂ ਜਿਸ ਨੂੰ ਮੋਹਰੀ ਕਹਿੰਦੇ ਆ, ਉਸ 'ਤੇ ਆਪਾਂ ਵਧੀਆ ਤਰੀਕੇ ਨਾਲ ਪ੍ਰੈਸ ਮਾਰਨੀ ਹੈ। ਇਹ ਪ੍ਰੈਸ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਸਿਲਾਈ ਨੂੰ ਉੱਪਰੋਂ ਦੋਨਾਂ ਸਿਲਾਈਆਂ ਨੂੰ ਬਰਾਬਰ ਕਰਕੇ ਜਿੱਥੇ ਸੈੱਟ ਆਉਂਦੀਆਂ ਹਨ ਉੱਥੇ ਇਸ ਨੂੰ ਸੈੱਟ ਕਰ ਲੈਣਾ ਹੈ। ਫਿਰ ਇਹ ਬਾਹਰਲੀ ਸਾਈਡ ਤੋਂ ਵੀ ਸਿਲਾਈਆਂ ਨੂੰ ਆਪਾਂ ਵਧੀਆ ਤਰੀਕੇ ਨਾਲ ਚੀਰ ਕੇ ਪ੍ਰੈਸ ਦੀ ਸਹਾਇਤਾ ਨਾਲ ਬਿਠਾ ਲੈਣਾ ਹੈ। ਅਤੇ ਸਾਈਡ 'ਤੇ ਵੀ ਆਪਾਂ ਆਰਾਮਦਾਰੀ ਨਾਲ ਪ੍ਰੈਸ ਮਾਰਨੀ ਹੈ ਤਾਂ ਕਿ ਕਰੀਜ਼ ਜਿਹੜੀ ਆਪਣੀ ਚੰਗੀ ਤਰੀਕੇ ਨਾਲ ਬੈਠ ਜਾਵੇ। ਇਸ ਤਰੀਕੇ ਨਾਲ ਸੈੱਟ ਕਰਕੇ ਤੁਸੀਂ ਆਰਾਮਦਾਰੀ ਨਾਲ ਸਾਈਡ ਵਾਲੀ ਸਿਲਾਈ 'ਤੇ ਪ੍ਰੈਸ ਮਾਰਿਓ ਤਾਂ ਕਿ ਜਿੱਥੇ ਇੱਕ ਵਾਰੀ ਕਰੀਜ਼ ਬੈਠ ਗਈ ਉੱਥੇ ਹੀ ਆਪਣੀ ਸੈੱਟ ਆਵੇਗੀ। ਦੋਨਾਂ ਸਾਈਡਾਂ ਤੋਂ ਆਪਾਂ ਪ੍ਰੈਸ ਕਰ ਲੈਣਾ ਹੈ। ਉਸ ਤੋਂ ਬਾਅਦ ਦੂਸਰੇ ਪੱਟ ਨੂੰ ਵੀ ਆਪਾਂ ਉੱਪਰ ਇਸ ਦੇ ਵਿਛਾ ਕੇ ਪ੍ਰੈਸ ਮਾਰ ਲਵਾਂਗੇ। ਇਹ ਦੋਸਤੋ, ਮੈਂ ਵੀਡੀਓ ਥੋੜ੍ਹੀ ਜਿਹੀ ਫਾਸਟ ਦਿਖਾ ਰਿਹਾ ਹਾਂ, ਤੁਸੀਂ ਆਰਾਮਦਾਰੀ ਨਾਲ ਪ੍ਰੈਸ ਮਾਰਨੀ ਹੈ ਕਿਉਂਕਿ ਜ਼ਿਆਦਾਤਰ ਫਿਨਿਸ਼ਿੰਗ ਜਿਹੜੀ ਪ੍ਰੈਸ ਦੀ ਆਉਂਦੀ ਹੈ। ਸਿਲਾਈ ਆਪਣੀ ਵਧੀਆ ਨਾ ਹੋਵੇ ਤਾਂ ਵੀ ਸਰ ਜਾਂਦਾ ਹੈ, ਪਰ ਪ੍ਰੈਸ ਦੇ ਸਹਾਇਤਾ ਨਾਲ ਆਪਣੇ ਜਿਹੜੇ ਕੱਪੜੇ ਦੀ ਫਿਨਿਸ਼ਿੰਗ ਬਹੁਤ ਹੀ ਵਧੀਆ ਤਰੀਕੇ ਨਾਲ ਆ ਜਾਂਦੀ ਹੈ। ਪ੍ਰੈਸ ਵਧੀਆ ਕੀਤਾ ਹੋਵੇ ਕੱਪੜਾ ਤਾਂ ਦੂਰੋਂ ਹੀ ਜਗਦਾ ਨਜ਼ਰ ਆਉਂਦਾ ਹੈ। ਦੋਸਤੋ, ਇਸ ਤੋਂ ਪਹਿਲਾਂ ਮੈਂ ਬਹੁਤ ਸਾਰੀਆਂ ਵੀਡੀਓ ਬਣਾ ਚੁੱਕਿਆ। ਜੇਕਰ ਤੁਸੀਂ ਵੀਡੀਓ ਨਹੀਂ ਵੇਖੀਆਂ ਤਾਂ ਡਿਸਕ੍ਰਿਪਸ਼ਨ ਜਾਂ ਪਲੇਲਿਸਟ ਵਿੱਚ ਜਾ ਕੇ ਸਾਰੀਆਂ ਵੀਡੀਓ ਦੇਖ ਸਕਦੇ ਹੋ। ਮੇਰੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਹਨ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਉਹ ਸਾਰੀਆਂ ਵੀਡੀਓ ਦਾ ਲਾਭ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਜਲਦ ਤੋਂ ਜਲਦ ਉਹ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗਾ।
ਦੂਸਰੀ ਸਾਈਡ ਤੋਂ ਵੀ ਆਪਾਂ ਇਸ ਨੂੰ ਪ੍ਰੈਸ ਨਾਲ ਬਿਠਾ ਲੈਣਾ ਹੈ ਤੇ ਅੰਦਰ ਵਾਲੀ ਸਾਈਡ ਤੋਂ ਵੀ ਆਪਾਂ ਵਧੀਆ ਤਰੀਕੇ ਨਾਲ ਪ੍ਰੈਸ ਮਾਰਨੀ ਹੈ। ਜੇ ਕਿਸੇ ਵੀ ਗੱਲ ਦੀ ਸਮਝ ਨਾ ਲੱਗੀ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਜਲਦ ਤੋਂ ਜਲਦ ਮੈਂ ਤੁਹਾਡਾ ਰਿਪਲਾਈ ਕਰਾਂਗਾ। ਇਸ ਦੇ ਸਾਰੇ ਪਾਰਟ ਵੇਖਣ ਲਈ ਤੁਸੀਂ ਪਲੇਲਿਸਟ ਜਾਂ ਡਿਸਕ੍ਰਿਪਸ਼ਨ ਵਿੱਚ ਲਿੰਕ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you for watching my video.